ਗੁਰਦੁਆਰਾ ਪੱਤੀ हसन ਕੀ ਪਿੰਡ ਪਾਮ ਚ ਸ਼ਾਰਟ ਸਰਕਟ ਨਾਲ ਲੱਗੀ ਅੱਗ ਸ੍ਰੀ ਹਰਗੋਬਿੰਦਪੁਰ ਸਾਹਿਬ ਅਦੀਨ ਆਉਂਦੇ ਪਿੰਡ ਪਾਮ ਤੋਂ ਬੜੀ ਦੁਖਦਾਈ ਅਤੇ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਜਿੱਥੇ ਕਿ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ ਅੱਗ ਲੱਗਣ ਨਾਲ ਤਿੰਨ ਪਾਵਨ ਸਰੂਪ ਗੁਟਕਾ ਸਾਹਿਬ ਸੈਂਚੀਆਂ ਪੋਥੀਆਂ ਧਾਰਮਿਕ ਲਿਟਰੇਚਰ ਹੋਇਆ ਅਗਨ ਪੇਟ ਇਸ ਘਟਨਾ ਸਥਾਨ ਤੇ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਹਿਬਾਨ ਜਥੇਦਾਰ ਕੁਲਦੀਪ ਸਿੰਘ ਗੜਗੜ ਸਮੇਤ ਸਿੱਖ ਜਥੇਬੰਦੀਆਂ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਘਟਨਾ ਸਥਾਨ ਤੇ ਪਹੁੰਚੀਆਂ ਹੋਈਆਂ ਹਨ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਸਿੰਘ ਸਹਿਬਾਨ ਜਥੇਦਾਰ ਕੁਲਦੀਪ ਸਿੰਘ ਗੜਗੜ ਨੇ ਦੁਖਜ਼ਾਨ ਕਰਦਿਆਂ ਇਸ ਘਟਨਾ ਨੂੰ ਬਹੁਤ ਦੁਖਦਾਈ ਅਤੇ ਮੰਦਭਾਗੀ ਘਟਨਾ ਦੱਸਿਆ ਅਤੇ ਆਖਿਆ ਕਿ ਇਹ ਅਗ ਸ਼ਾਰਟ ਸਰਕਟ ਹੋਣ ਕਾਰਨ ਲੱਗੀ ਹੈ ਅਤੇ ਇਹ ਅਗਲ ਕੰਡ ਦੀ ਪੂਰੀ ਜਾਂਚ ਕੀਤੀ ਜਾਵੇਗੀ। ਉਹਨਾਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਸਖਤ ਹੁਕਮ ਦਿੰਦਿਆਂ ਆਖਿਆ ਕਿ ਗੁਰਦੁਆਰਾ ਸਾਹਿਬ ਜੀ ਵਿੱਚ ਦੋ ਸੇਵਾਦਾਰ ਹਰ ਵਕਤ ਹਾਜ਼ਰ ਹੋਣੇ ਚਾਹੀਦੇ ਹਨ। ਜਿਨ੍ਹਾਂ ਗੁਰਦੁਆਰਾ ਸਾਹਿਬ ਜੀ ਵਿੱਚ ਦੋ ਸੇਵਾਦਾਰ ਮੌਜੂਦ ਨਾ ਹੋਣਗੇ ਉਸ ਗੁਰਦੁਆਰੇ ਸਾਹਿਬ ਜੀ ਦੀ ਕਮੇਟੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਪਿੰਡ ਵਾਸੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਕੀਤਾ ਤਲਬ संघत शांति बनाई रखील की थी। इस मददागी घटना स्थान से डीएसपी श्री हरगोबिंदपुर साहेब हरकृष्ण सिंह भी पहुँचे जिन्होंने इस मदभागी घटना गहरा दुख जहर किया अपील की थी कि ओति बना के रखन इस घटना की पुलिस प्रशासन पूरी तरह जांच करेगा कि अग लगन का की कारण है ਆਉ ਦੇਖਦੇ ਹਾਂ 24x7 ਨਿਊਜ਼ ਪੰਜਾਬ ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਮੰਦਭਾਗੀ ਦਿਲ ਨੂੰ ਬਲੁੰਦਰਨ ਵਾਲੀ ਘਟਨਾ ਇੱਥੇ ਹੋਈ ਆ ਜਗਤ ਜੋਤ ਧਨ ਧਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋ ਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਕੋ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੁਝ ਛੱਡ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚਾ ਕਰਕੇ ਆਇਆ ਸੰਗਤਾਂ ਨਾਲ ਗਈਆਂ ਉਹਨਾਂ ਗੁਰਦੁਆਰਿਆਂ 'ਚ ਕੋਈ ਪਹਿਰੇਦਾਰ ਨਹੀਂ ਆ। ਨਾ ਦਿਨੇ ਆ ਨਾ ਰਾਤ ਆ। ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ। ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾਂ। ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ। ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ। ਉਹ ਗੁਰਦੁਆਰਾ ਸਾਹਿਬ 'ਚੋਂ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ। ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸੰਬੰਧ ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਤੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ ਔਰ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ। ਇਲਾਕਾ ਇਕੱਠਾ ਹੋਊਗਾ। ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਿਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਹਨਾਂ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ 'ਚ ਅੱਗ ਨਹੀਂ ਲੱਗਦੀ ਗੁਰਦੁਆਰਿਆਂ 'ਚ ਅੱਗ ਲੱਗਣੀਆਂ ਇਹ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕੈਮਰ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚੱਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਐਸ਼ਨ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੇ ਅਦਬ ਸਦਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਸੀ ਪਾਠ ਕਰ ਰਹੀਆਂ ਸੀ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਵੀ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜਤਾ ਦਿੱਤੀ ਆ ਪਰ ਗੁਰੂ ਇਹ ਹੁਣ ਆਲੇ ਦੁਆਲੇ ਸੌ ਘਰ ਹੀ ਇੱਥੇ ਫਹਿਰੇਦਾਰ ਇੱਕ ਵੀ ਨਹੀਂ ਆ ਤੇ ਰਹੂ ਗਿਸ਼ੋਣਾ ਗੱਲ ਕਰੀਏ ਕਿ ਸਰ ਅੱਗ ਲੱਗੀ ਆ ਔਰ ਗੁਰੂ ਜੀ ਸਾਹਿਬ ਦੇ ਰਾਤ ਨੂੰ ਲੱਗੇ ਮਿਲੇ ਇਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ ਤੁਸੀਂ ਹਣ ਗੱਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ ਬਹੁਤ ਮੰਨ ਭਗ ਹਨ ਸਰ ਪ੍ਰਿੰਡਾਂ ਦੇ ਵਿੱਚ 5.7 7 ਸਵਾਲ ਬਾਰੇ ਇਹਦੇ ਬਾਰੇ ਪ੍ਰਬੰਧ ਆਪਣਾ ਦੇਖੋ ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਨੀਂਵਾਂ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲਦਾ ਕੋਈ ਮਤਾ ਪਵੇਗਾ ਤੇ ਪ੍ਰਿੰਡ ਵਿੱਚ ਕੋਈ ਸਵਾਲ ਆ ਪਹਿਲਾਂ ਹੀ ਪਏ ਹੋਏ ਨੇ ਜੀ ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ ਇੱਕ ਪਿੰਡ 'ਚ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਹੈ। ਧਿਆਨ ਨਾਲ ਸੁਣ ਲਓ। ਇੱਕ ਪਿੰਡ 'ਚ ਇੱਕ ਗੁਰਦੁਆਰਾ ਆ ਜਾ ਤਾਂ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ? ਹੱਲ ਵਾ ਪਹਿਰੇਦਾਰੀ। ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ। ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉਥੇ ਪਹੁੰਚ ਜਾਣੀ ਚਾਹੀਦੀ। ਇਹ ਹੱਲ ਹੈ। ਸਿੰਘ ਸਾਹਿਬ ਜਿੱਦਾਂ ਜਾਦਪਾਤ ਕਰਕੇ ਵੀ ਲਗ ਲਗ ਗੁਰੂ ਘਰ ਬਣੇ ਆ ਨਾ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਲਗ ਬਣਾ ਲਿਆ ਇੱਥੇ ਉਹਦਾ ਕੀ ਹਾਲ ਹੈ ਆ ਵੀ ਕਿਵੇਂ ਆਪਾਂ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹੜੀ ਜੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖ ਸਿੱਖ ਚ ਦੋ ਗੱਲਾਂ ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾ ਇੱਕ ਪਿਤਾ ਇੱਕ ਸਕੇ ਹਮਾਰਿਕ ਤੂੰ ਮੇਰਾ ਗੁਰਹਾਈ ਮੈਂ ਉਦਣ ਦਾ ਵਿਚਰਿਆ ਵਾ ਗਰੀਬ ਸਿੱਖਾਂ ਦੇ ਘਰਾਂ ਚ ਵੀ ਆਪਾਂ ਗਏ ਆ ਔਰ ਮੈਂ ਉਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵਿਚਾਰ ਉਸਾ ਡੀਵੀਡੀ ਅੰਦਰ ਲੱਗੀ ਉਹਦੀ ਕੁਝ ਚੈਕਿੰਗ ਕੀਤੀ ਗਈ ਆ ਕਰ ਰਹੇ ਨੇ ਜੀ ਪ੍ਰਸ਼ਾਸਨ ਕਰ ਰਹੇ ਨੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੋਸ਼ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਨਾ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜਿਹਦੇ ਨਾਲ ਗੁਰਕੰਸਾ ਮਹਾਰਾਜ ਅਗਨੀ ਭੇਟ ਹੋਏ ਨੇ ਉਹਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਹੈ ਮੇਰੀ ਫੋਰੈਂਸਿਕ ਟੀਮ ਵੀ ਆ ਗਈ ਆ ਅਸੀਂ ਉਹਨਾਂ ਉਹਦਾ ਪੂਰੀ ਫੋਰੈਂਸਿਕ ਜਾਂਚ ਕਰਾਂਗੇ ਆਪਾਂ ਹਰ ਤਰ੍ਹਾਂ ਦਾ ਸੀਸੀਟੀ ਕੈਮਰਾ ਵੀ ਆਪਾਂ ਚੈੱਕ ਕਰ ਰਹੇ ਆ ਤੇ ਜਿਹੜਾ ਡੀਵੀਆਰ ਉਹਨੂੰ ਵੀ ਫੋਰੈਂਸਿਕਲੀ ਚੈੱਕ ਕਰ ਰਹੇ ਆ ਤੇ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗਤ ਨੂੰ ਅਪੀਲ ਕਰ ਰਿਹਾ ਕਿ ਉਹ ਸ਼ਾਂਤੀ ਬਣਾਈ ਰੱਖੇ ਅਸੀਂ ਕਿਸੇ ਨੂੰ ਵੀ ਜੇ ਅਸੀਂ ਸਾਰਾ ਟੈਕਨੀਕਲੀ ਹਿਊਮਨਲੀ ਹਰ ਇੱਕ ਕਰ ਰਹੇ ਆ ਜੇਕਰ ਕਿਸੇ ਕਿਸ ਨੂੰ ਬਖਸ਼ਾਗੇ ਨਹੀਂ ਅਸੀਂ ਅਸੀਂ ਬਿਲਕੁਲ ਅਸੀਂ ਬਿਲਕੁਲ ਬਣਾ ਕੇ ਰੱਖਣੀ ਆ ਤੇ ਅਸੀਂ ਬਿਲਕੁਲ ਹਰ ਇੱਕ ਪਹਿਲੂ ਤੋਂ ਅਸੀਂ ਇਸ ਚੀਜ਼ ਨੂੰ ਦੇਖ ਰਹੇ ਹਾਂ ਸਰਕਾਰਨ ਕੀ ਦੱਸਿਆ ਇਹਨਾਂ ਤੁਹਾਨੂੰ ਦੇਖੋ ਜਿਵੇਂ ਅਸੀਂ ਇੱਥੇ ਪਹੁੰਚੇ ਹਾਂ ਪਹਿਲਾਂ ਤਾਂ ਇੱਥੋਂ ਤੱਕ ਆਪਣੇ ਪਿੰਡ ਦੇ ਜਿਹੜੇ ਆਪਣੇ ਹੈਗੇ ਨੇ ਲੋਕ ਉਹਨਾਂ ਦੇ ਕਹਿਣ ਦੇ ਵਿੱਚ ਸਰਕਟ ਛਾਟਿਆ ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ ਫ੍ਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ ਅਸੀਂ ਇਹਦਾ ਫ੍ਰੈਂਸਿਕ ਆਪਣਾ ਜਿਹੜਾ ਸੀਸੀਟੀ ਵੀ ਕੈਮਰਾ ਚੈੱਕ ਕਰਾਂਗੇ ਇੱਥੇ ਦਾ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਇੰਟੈਲੀਜੈਂਸ ਦੀ ਰਾਈ ਵੀ ਜੋ ਵੀ ਸਾਨੂੰ ਇਨਪੁਟ ਆਈ ਅਸੀਂ ਉਹਦੇ